जनरल तो तो शाम सिंह अटारी की जो शहादत है वो हम सब के लिए एक एक मिसाल है कि किस तरीके से देश को आगे रखकर कौम को आगे रखकर उन्होंने अपने प्राणों किया होती थी और आज इस अवसर पर जनरल शाम सिंह अटारी ट्रस्ट ने एक मेमोरियल साइकिल राइड की घोषणा की है ऐलान किया है और हम इस माध्यम से सबको बताना चाहते हैं कि जो भी ये देख रहे हैं कि अगले साल आइए हमारे साथ जुड़िए और इस मेमोरियल साइकिल राइड का हिस्सा बनिए और जो जज्बा अटारी में माजे में इतना कायम है उसको हम और भी बढ़ाएं सरकारें क्या भूलती जा रही हैं इन चीज़ों को देखिए ये जो फंक्शन है हमेशा एक राज्य स्तर पर ही हुआ है तो हम तो हर बार राज्य सरकार का शुक्रिया अदा ही करना चाहेंगे कि उन्होंने हमेशा से इस को सपोर्ट किया है और इसके लिए हमें पूरी पूरी तरीके से कॉपरेशन दी है हाँ ये हम जरूर मांगेंगे कि अगले साल जब और भी बड़ी मात्रा में लोग आके इस मेमोरियल साइकिल राइड का हिस्सा बने तब हमें एडमिनिस्ट्रेशन की बहुत जरूरत पड़ेगी तो इनके साइक्लिस्ट नहीं है पर हमें उम्मीद है कि काफी सारे साइकिल्स होंगे अगले साल बट वो काल भैया ठीक है ना जो नवे ती पर जो ना हां अरे मेरे साहब आज थे जड़ा स्वागत कराया था शाम सिंह वाली याद में तो अरेंजमेंट करके देते शेड्यूल की ਆ ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ ਪੰਜਾਬ ਦੇ ਜਰਨੈਲ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਜਿੰਨਾ ਬੜੀ ਬਾਤਰੀ ਦੇ ਨਾਲ ਅ ਬੜੀਆਂ ਜੰਗਾਂ ਔਰ ਜੰਗਾਂ ਫਤਿਹ ਕੀਤੀਆਂ ਔਰ ਅੱਜ 10 ਫਰਵਰੀ 1746 ਨੂੰ ਜਿਨ੍ਹਾਂ ਨੇ ਸੁਭਰਾਵਾਂ ਦੀ ਜਗਦੇ ਵਿੱਚ ਸ਼ਹਾਦਤ ਪਾਈ ਆ ਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਕਿਉਂਕਿ ਇਹ ਏਟਾਰੀ ਜਿਹੜਾ ਏ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜ਼ਮੀਨ ਰਹੀ ਆ ਸੋ ਅੱਜ ਇੱਥੇ ਇੱਕ ਅਸੀਂ ਸਾਈਕਲ ਰੈਲੀ ਦਾ ਜਿਹੜਾ ਯੋਜਨ ਕੀਤਾ ਗਿਆ ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ ਜਿਸ ਨੂੰ ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ਤਾਰੀ ਦਾ ਇੱਥੇ ਵੀ ਹੈ ਔਰ ਤਾਰੀ ਜਿੱਕੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰਨ ਲਈ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਨੂੰ ਯਾਦ ਕਰਨ ਲਈ ਜਿਹੜੇ ਕਿਉਂਕਿ ਇਹ ਸਾਡੇ ਜਿਹੜੇ ਜਰਨੈਲ ਨੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ ਅਣਖ 11 ਦੇ ਵਿੱਚ ਪੰਜਾਬ ਦੀ ਜੀਅ ਜੀ ਮੇਚਾ ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਰਦਾਸ਼ੀ ਦਿਵਸ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਇੰਡੀਆ ਗੇਟ ਤੇ ਔਰ ਟਾਰੀ ਵਿਖੇ ਜਿਹੜਾ ਅੱਜ ਫੰਕਸ਼ਨ ਕਰਾ ਰਹੇ ਹਾਂ ਤੁਸੀਂ ਮੇਰੇ ਸਾਹ ਹਰਵਾਰੀ ਹਰ ਸਾਲ ਇਹ ਜਿਹੜਾ ਮਨਾਇਆ ਜਾਂਦਾ ਰਾਜਪਤਰੀ ਸਮਾਗਮ ਤੇ ਵੀ ਹਰਵਾਰੀ ਮਹਿੰਗੋਰੀ ਕਰਾ ਜਿਹੜੀ ਆ ਸਾਲ ਬਾਦੀ ਆਉਂਦੀ ਆ ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਉੱਠਾ ਜਿਹੜੀਆਂ ਪਈਆਂ ਹੋਈਆਂ ਨੇ ਸਫਾਈ ਤੱਕ ਬੁੱਤ ਦੀ ਪੂਰਾ ਸਾਲ ਨਹੀਂ ਹੁੰਦੀ ਨਹੀਂ ਇਹ ਇਹ ਜਿਹੜਾ ਇਹਦੇ ਦੀ ਬਿਲਕੁਲ ਜਿਹੜਾ ਮੈਂ ਦੇਖਦਾ ਇਹਦੀ ਰਿਪੋਰਟ ਵੀ ਲੈਂਦਾ ਕਿਉਂ ਇਹ ਐਕਸਪਲਾਈ ਨਹੀਂ ਹੁੰਦੀ ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੜੀਆਂ ਜਿਹੜੀਆਂ ਯਾਦਗਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਵਿੰਗ ਬਣਾ ਕੇ ਇਹਦੇ ਤੇ ਡਿਊਟੀ ਲਗਾਵਾਂਗੇ ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਾਂ ਉਹਦੇ ਤੇ ਤਿਆਰ ਰੱਖਿਆ ਜਾਂ ਸਫਾਈ ਔਰ ਇਹਦਾ ਜੇ ਕੋ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਹੋਇਆ ਦਾ ਇਹਨਾਂ ਚੀਜ਼ਾਂ ਉੱਪਰ ਖਾਸ ਧਿਆਨ ਦਿੱਤਾ ਗਿਆ ਹੈ ਕਰੋੜਾਂ ਰੁਪਏ ਦੀ ਲਗਤ ਨਾਲ ਸਾਰਾ ਇਮਾਰਤ ਤਿਆਰ ਹੋਈ ਹੈ ਜੀ ਹਾਲ ਤੁਸੀਂ ਦੇਖੋ ਪੇਂਟ ਵੀ ਨਹੀਂ ਹੋਇਆ ਲੰਮੇ ਸਮੇਂ ਤੋਂ ਟਾਈਲਾਂ ਵੀ ਜਿਹੜੀਆਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਨ੍ਹਾਂ ਨੂੰ ਗੂੜ ਕੀਤਾ ਜਾ ਰਿਹਾ ਮੈਂ ਆਪ ਵੀ ਦੱਸ ਦਿੰਦਾ ਵਾਂ ਜਿਵੇਂ ਸਾਡੇ ਗੋਲਡਨ ਗੇਟ ਬਣਿਆ ਹੁੰਦਾ ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ ਦੇਰ ਤੋਂ ਬਾਅਦ ਨੇ ਉਹ ਵੀ ਇਮੀਡੀਏਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਵੀ ਜਗਮਗ ਜਗਮਗ ਦਿਸੇਗੀ ਔਰ ਜਿਹੜੀਆਂ ਇਹੋ ਜੇ ਅ ਖਾਸ ਯੁੱਧਾਂਗੀਆਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ ਇਹਦੇ ਲਈ ਮੈਂ ਇੱਕ ਵਿੰਗ ਬਣਾ ਰਿਹਾ ਵਾਂ ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਏ ਲਗਾਵਾਂਗੇ ਜਿਹੜਾ ਬਿਲਕੁਲ ਇਹਦੇ ਉੱਤੇ ਆ ਰੱਖਿਆ ਜਾਏਗਾ ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ 'ਵਲ ਧਿਆਨ ਦੇਗਾ ਥੈਂਕ ਯੂ ਜੀ